ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਸੋ ਵੈਸੇ ਤਾਂ ਤੁਸੀਂ ਥੰਬਨੇਲ ਦੇ ਵਿੱਚ, ਫੋਟੋ ਦੇ ਵਿੱਚ ਦੇਖ ਹੀ ਲਿਆ ਹੋਣਾ ਵੀ ਆਪਾਂ ਨੇ ਕਾਹਦੀ ਰੈਸਪੀ ਬਣਾਉਣੀ ਹੈ ਜੀ ਅੱਜ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਟਮਾਟਰਾਂ ਦੀ ਚਟਣੀ, ਜਿਹੜੀ ਕਿ ਗਰਮੀ ਦੇ ਵਿੱਚ ਬਣਾਈ ਜਾਂਦੀ ਹੈ ਜੀ। ਸਰੀਰ ਨੂੰ ਵੀ ਇਹਦੇ ਬਹੁਤ ਸਾਰੇ ਫਾਇਦੇ ਆ। ਆਪਾਂ ਨੂੰ ਸਵੇਰ ਦੀ ਰੋਟੀ ਵਿੱਚ, ਯਾਨੀ ਸਵੇਰ ਦੇ ਖਾਣੇ ਹਾਜ਼ਰੀ ਵਿੱਚ ਇਹਨੂੰ ਐਡ ਕਰਨਾ ਚਾਹੀਦਾ। ਸਵੇਰੇ ਆਪਾਂ ਨੂੰ ਇਹ ਚਟਣੀ ਖਾਣੀ ਜ਼ਰੂਰੀ ਆ। ਸੋ ਐਨ ਪੂਰੇ ਵਧੀਆ ਤਰੀਕੇ ਨਾਲ ਬਣਾਵਾਂਗੇ, ਦੇਸੀ ਤਰੀਕੇ ਨਾਲ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਇਹ, ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਟਮਾਟਰ ਦੀ ਚਟਣੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਫਰਾਈ will ਦੇ ਵਿੱਚ ਆਪਾਂ ਨੇ ਪਾ ਲਿਆ ਥੋੜਾ ਜਿਹਾ ਸਰੋਂ ਦਾ ਤੇਲ, ਤੇ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਗਰਮ। ਤੇ ਇੱਧਰ ਆਪਾਂ ਨੇ ਟਮਾਟਰ ਗੱਬੇ ਦੇ ਦੋ ਕਰ ਲਏ, ਠੀਕ ਹੈ ਜੀ, ਦੋ ਪੀਸ ਕਰ ਲਏ ਟਮਾਟਰਾਂ ਤੇ, ਤੇ ਡੰਡੀ ਵਾਲੀ ਸਾਈਡ ਦੀ, ਠੀਕ ਹੈ, ਜਿਹੜੀ ਆਹ ਚੀਜ਼ ਹੁੰਦੀ ਹੈ ਜੀ, ਆਹ ਕੱਢਤੀ ਆਪਾਂ ਨੇ ਬਾਹਰ। ਤੇ ਲਓ ਜੀ, ਜਦੋਂ ਆਪਣਾ ਤੇਲ ਗਰਮ ਹੋ ਗਿਆ, ਫਿਰ ਆਪਾਂ ਨੇ ਟਮਾਟਰ ਜਿਹੜੇ ਇਹਦੇ ਵਿੱਚ ਰੱਖ ਦੇਣੇ ਸਾਰੇ ਹੀ। ਇਹ ਚਾਰ ਟਮਾਟਰਾਂ ਦੀ ਵਰਤੋਂ ਕਰ ਰਿਹਾ ਮੈਂ, ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਟਮਾਟਰ ਵਰਤ ਲਿਓ। ਲਓ ਜੀ, ਤੇਲ ਹੋ ਗਿਆ ਗਰਮ, ਹੁਣ ਰੱਖ ਦਾਂਗੇ ਇਹਦੇ ਵਿੱਚ ਟਮਾਟਰ ਆਪਾਂ। ਇਸ ਤਰੀਕੇ ਨਾਲ ਸੇਕਣੇ ਆਪਾਂ ਨੇ ਇਹ, ਤਾਂ ਜੋ ਇਹਨਾਂ 'ਚ ਇੱਕ ਵਧੀਆ ਜਿਹਾ ਸਮੋਕੀ ਫਲੇਵਰ ਆ ਜਾਵੇ, ਠੀਕ ਹੈ ਜੀ। ਤੇ ਲਓ ਜੀ, ਸਾਰੇ ਟਮਾਟਰ ਆਪਾਂ ਇਸ ਤਰੀਕੇ ਨਾਲ ਰੱਖ ਦਾਂਗੇ ਵਿੱਚ। ਮੈਂ ਕਰ ਰਿਹਾ ਚਮਚ ਚਾਰ ਟਮਾਟਰਾਂ ਦੀ ਵਰਤੋਂ, ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਵਰਤ ਲਿਓ, ਠੀਕ ਹੈ, ਜਿੰਨਾ ਤੁਸੀਂ ਤੁਹਾਨੂੰ ਚਾਹੀਦੇ ਹੋਏ। ਤੇ ਇਹਨਾਂ ਨੂੰ ਦਵਾਂਗੇ ਢੱਕ, ਤੇ ਦੋ ਚਾਰ ਮਿੰਟ ਬਾਅਦ ਮਾਰਾਂਗੇ ਇਹਨਾਂ ਦੀ ਪਲਟੀ। ਤੇ ਲਓ ਜੀ, ਹੁਣ ਟਮਾਟਰਾਂ ਦੀ ਪਲਟੀ ਮਾਰਦੇ ਹਾਂ ਆਪਾਂ। ਸੋ ਇਦਾਂ ਇਹ ਇੱਕ ਸਾਈਡ ਤੇ ਥੋੜੇ ਜਿਹੇ ਜਲਣੇ ਚਾਹੀਦੇ ਆ, ਠੀਕ ਹੈ ਜੀ, ਤਾਂ ਹੀ ਚਟਣੀ ਦਾ ਫਲੇਵਰ ਹੈ ਜਿਹੜਾ ਵਧੀਆ ਆਊਗਾ। ਤੇ ਜਦੋਂ ਇਹ ਇਦਾਂ ਜਲ ਗਏ ਨਾ ਇੱਕ ਵਾਰੀ, ਫਿਰ ਸੇਕ ਆ ਜਿਹੜਾ ਉਹ ਘੱਟ ਕਰ ਦਿਓ, ਠੀਕ ਹੈ ਜੀ। ਤੇ ਆਪਾਂ ਨੇ ਇਹ ਪੰਜ ਸੱਤ ਮਿੰਟ ਪਕਾਉਣੇ ਆ ਇਦਾਂ ਹੀ। ਤੇ ਜਦੋਂ ਤੱਕ ਆਪਣੇ ਟਮਾਟਰ ਹੁੰਦੇ ਆ, ਆਪਾਂ ਕੱਟ ਲੈਂਦੇ ਆ ਪਿਆਜ਼। ਇੱਕ ਪਿਆਜ਼ ਲੈ ਲਿਆ, ਠੀਕ ਹੈ ਜੀ, ਆਹ ਮੈਂ ਆਪਾਂ ਨੇ ਇਹਨੂੰ ਕਰਨਾ ਚੌਪ ਇਸ ਤਰੀਕੇ ਨਾਲ, ਬਰੀਕ ਬਰੀਕ ਕੱਟਣਾ, ਇਹ ਜ਼ਿਆਦਾ ਮੋਟਾ ਨਹੀਂ ਕੱਟਣਾ। ਇਹਨੂੰ ਤੁਸੀਂ ਕੁੰਡੀ 'ਚ ਵੀ ਕੁੱਟ ਸਕਦੇ ਆ, ਠੀਕ ਹੈ ਜੀ। ਆ ਲਓ ਜੀ, ਪਿਆਜ਼ ਕਰ ਲਾਂਗੇ ਆਪਾਂ ਬਰੀਕ, ਤੇ ਥੋੜ੍ਹੀਆਂ ਜਿਹੀਆਂ ਕੱਟ ਲਾਂਗੇ ਹਰੀਆਂ ਮਿਰਚਾਂ ਪਿਆਜ਼ ਦੇ ਨਾਲ। ਤੇ ਆਪਾਂ ਨੇ ਇਦਾਂ ਜਿਹੜਾ ਪਿਆਜ਼ ਆ ਉਹ ਚੌਪ ਕਰ ਲੈਣਾ ਸਾਰੇ ਹੀ। ਲਓ ਜੀ, ਪਿਆਜ਼ ਆਪਾਂ ਨੇ ਕੱਟ ਲਿਆ ਬਰੀਕ ਬਰੀਕ। ਹੁਣ ਕੱਟਦੇ ਆ ਮਿਰਚਾਂ। ਮਿਰਚਾਂ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਜਿੰਨੀਆਂ ਕਿ ਤੁਸੀਂ ਤੇਜ਼ ਖਾਂਦੇ ਹੋ ਥੋੜ੍ਹੀਆਂ ਜਿਹੀਆਂ ਤੇਜ਼ ਜ਼ਿਆਦਾ ਪਾ ਲਿਓ, ਜੇ ਘੱਟ ਖਾਂਦੇ ਹੋ ਤਾਂ ਘੱਟ ਪਾ ਲਿਓ, ਠੀਕ ਹੈ ਜੀ। ਲਓ ਜੀ, ਹਰੀਆਂ ਮਿਰਚਾਂ ਵੀ ਐਨ ਬਰੀਕ ਕਰ ਲੂੰਗੇ ਜਾਂ ਫਿਰ ਕੁੰਡੀ 'ਚ ਕੁੱਟ ਲਿਓ, ਉਹ ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਵਧੀਆ ਲੱਗਦਾ ਹੋਇਆ। ਲਓ ਜੀ, ਆਪਾਂ ਮਿਰਚਾਂ ਵੀ ਕੱਟ ਲਾਂਗੇ ਤੇ ਥੋੜਾ ਜਿਹਾ ਕੱਟ ਲੈਂਦੇ ਆ ਜੀ ਹਰਾ ਧਨੀਆ।
ਬਰੀਕ ਬਰੀਕ ਐਨ। ਹਰੇ ਧਨੀਏ ਦਾ ਫਲੇਵਰ ਵੀ ਚਟਣੀ ਦੇ ਵਿੱਚ ਜਿਹੜਾ ਉਹ ਬਹੁਤ ਵਧੀਆ ਹੁੰਦਾ, ਠੀਕ ਆ ਜੀ। ਹਰਾ ਧਨੀਆ ਵੀ ਪਾਉਣਾ ਬਹੁਤ ਜ਼ਰੂਰੀ ਆ। ਇਹ ਜਿਹੜੀ ਚਟਣੀ ਆ ਜੀ, ਆਪਣੇ ਸਰੀਰ ਨੂੰ ਜਿਹੜੀ ਬਹੁਤ ਫਾਇਦੇਮੰਦ ਹੈ ਇਹ, ਜਿਹੜੀ ਗਰਮੀਆਂ ਦੇ ਵਿੱਚ ਆਪਾਂ ਬਣਾ ਕੇ ਇਹਨੂੰ ਖਾ ਸਕਦੇ ਹਾਂ। ਕਈ ਵਾਰ ਆਪਣੇ ਕੋਲ ਕੋਈ ਸਬਜ਼ੀ ਵੀ ਨਹੀਂ ਹੁੰਦੀ, ਵੈਸੇ ਵੀ ਆਪਾਂ ਨੂੰ ਇਹ ਸਵੇਰ ਦੀ ਰੋਟੀ ਦੇ ਵਿੱਚ ਐਡ ਕਰਨੀ ਜ਼ਰੂਰੀ ਹੈ, ਕਿਉਂਕਿ ਪੇਟ ਨੂੰ ਇਹ ਬਹੁਤ ਵਧੀਆ ਰੱਖਦੀ ਆ। ਲਓ ਜੀ, ਧਨੀਆ ਵੀ ਆਪਣਾ ਕੱਟਿਆ ਗਿਆ। ਹੁਣ ਚੱਲਦੇ ਆ ਟਮਾਟਰਾਂ ਵੱਲ। ਲਓ ਜੀ, ਟਮਾਟਰ ਆਪਣੇ ਸਿੱਕ ਰਹੇ ਆ ਜੀ। ਤਕਰੀਬਨ ਇਹਨਾਂ ਨੂੰ ਪੰਜ ਸੱਤ ਮਿੰਟ ਜਾਣੇ ਆ ਲੱਗ। ਪਕਾਉਣੇ ਚੰਗੀ ਤਰ੍ਹਾਂ ਜ਼ਰੂਰੀ ਹੈ, ਇਹ ਕੱਚੇ ਜਿਹੇ ਨਹੀਂ ਛੱਡਣੇ, ਠੀਕ ਹੈ ਜੀ। ਚਾਹੇ ਇਹਨਾਂ ਨੂੰ ਦਸ ਮਿੰਟ ਲੱਗੇ, ਚਾਹੇ ਪੰਜ ਲੱਗੇ, ਜਿੰਨਾ ਵੀ ਟਾਈਮ ਲੱਗੇ ਆਪਾਂ ਨੇ ਲਾਉਣਾ ਤੇ ਸੇਕ ਰੱਖਣਾ ਮੀਡੀਅਮ। ਲਓ ਜੀ, ਜਦੋਂ ਤੱਕ ਆਪਣੇ ਟਮਾਟਰ ਹੋ ਜਾਂਦੇ ਆ, ਆਪਾਂ ਥੋੜ੍ਹਾ ਜਿਹਾ ਇੱਕ ਮਸਾਲਾ ਬਣਾ ਲੈਂਦੇ ਆ। ਆਹ ਦੇਖੋ, ਥੋੜ੍ਹੀ ਜਿਹੀ ਸੌਂਫ ਲੈਣੀ ਆ, ਇਹ ਵੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਗਰਮੀਆਂ ਦੇ ਵਿੱਚ, ਠੀਕ ਹੈ, ਠੰਡੀ ਆ। ਤੇ ਪੰਜ ਸੱਤ ਕਾਲੀਆਂ ਮਿਰਚਾਂ ਪਾਉਣੀਆਂ ਆਪਾਂ ਨੇ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾਵਾਂਗੇ ਸਾਬਤਾ ਧਨੀਆ ਕੁਆਂਟੀਟੀ ਦੇ ਹਿਸਾਬ ਨਾਲ। ਜੇ ਤੁਸੀਂ ਚਾਰ ਪੰਜ ਟਮਾਟਰਾਂ ਦੀ ਬਣਾ ਰਹੇ ਹੋ ਤਾਂ ਡੇਢ ਕੁ ਚਮਚਾ, ਠੀਕ ਹੈ ਜੀ, ਸਾਬਤੇ ਧਨੀਏ ਦਾ ਪਾਉਣਾ ਆਪਾਂ ਨੇ, ਤੇ ਅੱਧਾ ਕੁ ਚਮਚਾ ਪਾਉਣਾ ਜੀਰੇ ਦਾ, ਤੇ ਥੋੜ੍ਹਾ ਜਿਹਾ ਪਾਉਣਾ ਇਹਦੇ ਵਿੱਚ ਅਦਰਕ, ਠੀਕ ਹੈ ਜੀ। ਤੁਸੀਂ ਲਸਣ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਲਸਣ ਗਰਮ ਹੁੰਦਾ ਵੈਸੇ, ਤੁਸੀਂ ਉਹ ਤੁਹਾਡੀ ਆਪਣੀ ਚੁਆਇਸ ਆ, ਪਾਉਣਾ ਹੋਇਆ ਪਾ ਦਿਓ, ਠੀਕ ਹੈ ਜੀ, ਨਾ ਪਾਉਣਾ ਨਾ ਪਾਇਓ। ਤੇ ਇਹ ਮਸਾਲੇ ਨੂੰ ਹੁਣ ਆਪਾਂ ਲਵਾਂਗੇ ਚੰਗੀ ਤਰ੍ਹਾਂ ਕੁੱਟ। ਤੇ ਲਓ ਜੀ, ਮਸਾਲਾ ਵੀ ਆਪਣਾ ਕੁੱਟਿਆ ਗਿਆ। ਮਸਾਲਾ ਤੁਸੀਂ ਐਨ ਚੰਗੀ ਤਰ੍ਹਾਂ ਕੁੱਟ ਲੈਣਾ ਇਹ, ਠੀਕ ਹੈ ਜੀ। ਆਹ ਦੇਖੋ, ਇਦਾਂ ਐਨ ਬਣਾ ਦੇਣਾ ਕੁੰਟੀ 'ਚ। ਤੇ ਹੁਣ ਦੇਖਦੇ ਹਾਂ ਜੀ ਟਮਾਟਰ। ਲਓ ਜੀ, ਟਮਾਟਰ ਵੀ ਆਪਣੇ ਹੋ ਚੁੱਕੇ ਆ। ਆਹ ਦੇਖੋ, ਆਹ ਜਿਹੜੀ ਇਹਨਾਂ ਦੀ ਉੱਪਰ ਵਾਲੀ ਵਰਦੀ ਆ, ਇਹਨੂੰ ਕੱਢ ਦੋਗੇ ਬਾਹਰ, ਠੀਕ ਆ ਜੀ। ਇਹ ਨਹੀਂ ਆਪਣੇ ਚਟਣੀ ਦੇ ਵਿੱਚ ਕੁੱਟਣੀ। ਤੇ ਗੈਸ ਕਰਦੇ ਆ ਹੁਣ ਬੰਦ। ਤੇ ਲਓ ਜੀ, ਇਹ ਟਮਾਟਰਾਂ ਨੂੰ ਹੁਣ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ ਮੈਸ਼, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਇਹ ਠੰਡੇ ਹੋ ਗਏ, ਫਿਰ ਕਰਾਂਗੇ ਸਾਰੇ ਮਟੀਰੀਅਲ ਨੂੰ ਮਿਕਸ ਤੇ ਮੈਸ਼ ਇਹ ਚੰਗੀ ਤਰ੍ਹਾਂ ਕਰ ਦੇਣੇ, ਠੀਕ ਹੈ ਜੀ। ਲਓ ਜੀ, ਟਮਾਟਰ ਆਪਣੇ ਠੰਡੇ ਹੋ ਗਏ ਆ। ਹੁਣ ਕੱਢਦੇ ਇਹਨਾਂ ਨੂੰ ਆਪਾਂ ਕੁੰਡੀ ਦੇ ਵਿੱਚ, ਯਾਨੀ ਐਸੀ ਜਿਹੜੇ ਮਸਾਲਾ ਕੁੱਟਿਆ ਤਾਂ ਆਪਾਂ ਨੇ ਉਸੀ ਮਸਾਲੇ 'ਚ ਪਾ ਲਾਂਗੇ ਇਹਨਾਂ ਨੂੰ, ਤੇ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਤੇ ਟਮਾਟਰ ਜਿਹੜੇ ਤੁਸੀਂ ਐਨ ਚੰਗੀ ਤਰ੍ਹਾਂ ਮੈਸ਼ ਕਰ ਲੈਣੇ, ਠੀਕ ਹੈ ਜੀ, ਤਾਂ ਜੋ ਇਹ ਐਨ ਚੰਗੀ ਤਰ੍ਹਾਂ ਮੈਸ਼ ਹੋ ਜਾਵੇ। ਜੇ ਇਹ ਖੜੇ ਖੜੇ ਜਿਹੇ ਰਹਿ ਗਏ, ਫਿਰ ਚਟਣੀ ਦਾ ਸਵਾਦ ਨਹੀਂ ਆਉਣਾ ਆਪਾਂ ਨੂੰ, ਇਸ ਕਰਕੇ ਮੈਸ਼ ਕਰ ਲੈਣੇ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਕਰਦੇ ਇਹਦੇ 'ਚ ਥੋੜ੍ਹਾ ਜਿਹਾ ਨਮਕ ਐਡ ਆਪਣੇ ਟੇਸਟ ਅਕੋਰਡਿੰਗ, ਚਿੱਟਾ ਨਮਕ, ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਤੇ ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਕਾਲਾ ਨਮਕ ਯਾਨੀ ਬਲੈਕ ਸਾਲਟ, ਠੀਕ ਹੈ ਜੀ। ਆਹ ਦੇਖੋ, ਅੱਧਾ ਕੁ ਚਮਚਾ। ਤੇ ਨਾਲੇ ਹਰੀ ਮਿਰਚ ਐਡ ਕਰ ਦਾਂਗੇ, ਹਰੀ ਮਿਰਚ ਟੇਸਟ ਅਕੋਰਡਿੰਗ। ਤੇ ਜੇ ਤੁਸੀਂ ਚਾਰ ਟਮਾਟਰ ਲੈ ਰਹੇ ਹੋ ਤਾਂ ਇੱਕ ਪਿਆਜ਼ ਮਿਕਸ ਕਰ ਦੇਣਾ ਇਹਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਥੋੜੀ ਬਹੁਤੀ ਆਪਾਂ ਇਮਲੀ ਵੀ ਘੋਲ ਕੇ ਪਾ ਸਕਦੇ ਹਾਂ ਖੱਟੇ ਵਾਸਤੇ, ਜਾਂ ਫਿਰ ਆਮਚੂਰ ਪਾਊਡਰ ਵੀ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ ਸਾਰੇ ਨੂੰ। ਤੇ ਥੋੜਾ ਜਿਹਾ ਪਾ ਦਿੰਦੇ ਹਾਂ ਹਰਾ ਧਨੀਆ। ਤੇ ਤੁਸੀਂ ਇਹਦੇ ਵਿੱਚ ਨਿੰਬੂ ਵੀ ਐਡ ਕਰ ਸਕਦੇ ਹੋ ਜੀ ਇੱਕ, ਪਰ ਮੇਰੇ ਕੋਲ ਨਿੰਬੂ ਨਹੀਂ ਤਾਂ ਹੈਗਾ, ਇਸ ਕਰਕੇ ਮੈਂ ਵਾਈਟ ਵਿਨੇਗਰ ਯਾਨੀ ਕਿ ਵਾਈਟ ਸਿਰਕਾ ਪਾ ਰਿਹਾ ਇੱਕ ਢੱਕਣ। ਤੇ ਇੱਕ ਚਮਚ, ਦੋ ਚਮਚ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਚਟਣੀ ਆਪਣੀ ਰੈਡੀ ਆ ਤੇ ਇਹਨੂੰ ਕਰਦੇ ਆ ਮਿਕਸ ਸਾਰੇ ਨੂੰ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਟਮਾਟਰ ਦੀ ਐਨ ਪੂਰੀ desi chatni, ਸੋ ਜਿਹੜੀ ਕਿ ਗਰਮੀਆਂ ਦੇ ਵਿੱਚ ਆਪਣੇ ਸਰੀਰ ਨੂੰ ਬਹੁਤ ਫਾਇਦੇ 'ਚ ਰੱਖਦੀ ਹੈ, ਠੀਕ ਹੈ ਜੀ। ਸੋ ਲਓ ਜੀ, ਚਟਣੀ ਬਣ ਕੇ ਰੈਡੀ ਹੈ ਜੀ। ਇਸ ਤਰੀਕੇ ਨਾਲ ਬਣਾ ਸਕਦੇ ਹੋ ਜੀ ਤੁਸੀਂ ਵੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਸੋ ਮਿਲਦੇ ਆ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।